ਆਹ ਕਿਹੜੀ ਡਾਈਟਿੰਗ ਹੁੰਦੀ ਹੈ ਤੁਹਾਡੀ?
ਇੱਕ ਮਿੰਟ, ਇੱਕ ਮਿੰਟ।
ਲੋੜ ਹੀ ਨਹੀਂ ਇਹਦੀ, ਲੋੜ ਹੀ ਨਹੀਂ ਆ।
ਅੱਛਾ।
ਗੁਲਾਬ ਜਾਮੁਨ, ਲੱਸੀ, ਕੋਲਡ ਡਰਿੰਕ।
ਇਹ ਤਾਂ ਤੁਸੀਂ ਵੀਡੀਓ ਬਣਾਉਣ ਵਾਸਤੇ ਮੇਰੇ ਅੱਗੇ ਰੱਖਤੀ, ਮੈਂ ਥੋੜਾ
ਹਾਂ,
ਆ ਮੈਂ ਲੈ ਲਾਂ।
ਹੂੰ।
ਵੇਖ ਲਓ, ਬਾਅਦ ਚੋਂ ਲੜਿਓ ਨਾ।
ਇੱਕ ਇੱਕ ਚੀਜ਼ ਸਾਰੇ ਜਣੇ ਲੈ ਲਓ ਨਾ।
ਵੇਖੋ ਜੀ, ਕੋਲਡ ਡਰਿੰਕ ਮੇਰੀ ਆ, ਲੱਸੀ ਕਿਰਨ ਦੀ ਆ ਤੇ ਕੋਲਡ ਡਰਿੰਕ ਉਹ ਵੀ ਪੀਂਦੇ ਆ, ਨਾਲ ਮਿੱਠਾ ਵੀ ਖਾਂਦੇ ਆ। ਅਸਲ 'ਚ ਆਪਾਂ ਆਏ ਸੀ ਸ਼ੂਟ ਕਰਕੇ, ਗਰਮੀ ਇੰਨੀ, ਫਿਰ ਸੋਚਿਆ ਘਰ ਜਾ ਕੇ ਕੀ ਬਣਾਈਏ ਤੇ ਆਪਾਂ ਇੱਥੇ ਹੀ ਖਾਣ ਲੱਗ ਪਏ ਆ, ਕਿਉਂਕਿ ਜਦੋਂ ਵੀ ਰਾਣ ਸਟੋਰ ਦੇ ਅੱਗੋਂ ਲੰਘੀਏ ਨਾ, ਸਾਡੇ ਕੋਲ ਲੰਘਿਆ ਨਹੀਂ ਜਾਂਦਾ।
ਸਾਡੇ ਪੈਰ ਰੁਕ ਜਾਂਦੇ।
ਮੋੜ ਲਓ।
ਹਾਂ, ਪੈਰ ਗੱਡੀ ਦੇ ਬ੍ਰੇਕ ਆਪਣੇ ਆਪ ਲੱਗ ਜਾਂਦੀ ਹੈ, ਕਿਉਂਕਿ ਇੱਥੋਂ ਦਾ ਨਿਊਟਰੀ ਕੁਲਚਾ ਬਹੁਤ ਟੇਸਟੀ।
ਕੁਈਨਜ਼ ਰੋਡ।
ਹੂੰ। ਆਂਦੇ ਤੂੰ ਆਪਣੀ ਬਣਾ ਲਾ।
ਤਾਂ ਲੱਸੀ ਹੁਣ ਚੁੱਕ ਲਈ ਜੇ।
ਹੈਂ?
ਆਹ ਵੇਖੋ, ਲੱਸੀ ਚੁੱਕ ਲਈ ਜੇ ਆਪਣੀ। ਹੈਂ, ਹੁਣ ਹੈਗੀ ਨਹੀਂ ਲੱਸੀ ਕੋਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਸ਼ੂਟ ਕਰਕੇ ਆਏ ਆ ਖਾਲਸਾ ਕਾਲਜ ਲਾਗੇ, ਤੇ ਹੁਣ ਭੁੱਖ ਬੜੀ ਲੱਗੀ ਸੀ। ਕਾਸ਼ਵੀ ਨੇ ਆਉਣਾ ਵਾ ਸਵਾ ਇੱਕ ਵਜੇ। ਆਪਾਂ ਕਿਹਾ ਕਾਸ਼ਵੀ ਦੇ ਆਉਣ ਤੋਂ ਪਹਿਲਾਂ, ਜਦੋਂ ਦੀ ਸਕੂਲ ਵੈਨ ਆਉਣੀ ਆ, ਤੇ ਆਪਾਂ ਕੁਛ ਪੇਟ ਪੂਜਾ ਕਰ ਲਈਏ। ਵੈਸੇ ਵੀ ਘਰੇ ਇੰਨੀ ਭੁੱਖ ਨਹੀਂ ਲੱਗਦੀ, ਜਦੋਂ ਬਾਹਰ ਆ ਜਾਈਏ ਤਾਂ ਪਤਾ ਨਹੀਂ ਕਿਉਂ ਭੁੱਖ ਲੱਗਣ ਲੱਗ ਪੈਂਦੀ।
ਆਹ ਸਹੀ ਗੱਲ ਆ। ਘਰੇ ਰੋਟੀ ਨਹੀਂ ਖਾਂਦੇ ਹਨਾ, ਇੱਕ ਵੱਜ ਜਾਂਦਾ, ਰੋਟੀ ਨਹੀਂ ਖਾਂਦੇ।
ਹਾਂ, ਨਹੀਂ ਖਾਂਦੇ।
ਇੱਥੇ ਇਹਨਾਂ ਨੂੰ ਸਾਢੇ ਦਸ ਹੀ ਭੁੱਖ ਲੱਗੀ, ਤੁਸੀਂ ਕੁਛ ਖਵਾ ਦਿਓ, ਕੁਛ ਖਵਾ ਦਿਓ, ਕੁਛ ਖਵਾ ਦਿਓ। ਤੇ ਮੋਰ ਓਵਰ ਰਸਤਾ ਇੱਧਰ ਦੀ ਸੀਗੀ ਤੇ ਮਜਾਲ ਆ ਕਿ ਕਿਤੇ ਕਿਤੇ ਰੁਕ ਜਾਣ, ਅਹ ਬਿਨਾਂ ਰੁਕੇ ਨਿਕਲ ਜਾਣ ਹਨਾ। ਹੁਣ ਇਹਨਾਂ ਦਾ ਬ੍ਰੇਕਫਾਸਟ ਚਾਰ ਪੰਜ ਸੌ ਚ ਪੈ ਜਾਣਾ।
ਤੁਹਾਨੂੰ ਯਾਦ ਹੈ ਨਾ ਜਦੋਂ ਕਾਸ਼ਵੀ ਨੂੰ ਆਪਾਂ ਸਕੂਲ ਛੱਡੀਦਾ ਸੀਗਾ?
ਆਵੇ ਲੱਸੀ, ਕੋਲਡ ਡਰਿੰਕ, ਗੁਲਾਬ ਜਾਮੁਨ, ਕੁਛ ਰਹਿ ਗਿਆ ਉਹਦੇ ਕੋਲ ਵੀ ਲੈ ਲਓ।
ਸਾਰਿਆਂ ਦਾ ਇੱਕ ਇੱਕ ਹੈ ਨਾ। ਕਾਸ਼ਵੀ ਨੂੰ ਸਕੂਲ ਛੱਡ ਕੇ ਨਾ ਆਪਾਂ ਸਿੱਧਾ ਇੱਥੇ ਆ ਜਾਈਦਾ ਸੀ ਖਾਣ ਵਾਸਤੇ, ਜਦੋਂ ਕਾਸ਼ਵੀ ਨਰਸਰੀ ਵਿੱਚ ਹੁੰਦੀ ਸੀ। ਹੁਣ ਉਹ ਵੱਡੀ ਹੋ ਗਈ, ਹੁਣ ਆਪਾਂ ਉਹਨੂੰ ਛੱਡਣ ਨਹੀਂ ਜਾਈਦਾ।
ਸਵੇਰੇ ਨੌ ਵਜੇ ਫਿਲਮ ਵੇਖਣ ਦਾ ਪੈਣਾ, ਨੌ ਵਜੇ ਪਹਿਲਾ ਸ਼ੋਅ, ਸਾਢੇ ਅੱਠ ਨੌ ਵਜੇ।
ਬਾਰਾਂ ਵਜੇ ਵਿਹਲੇ ਹੋ ਜਾਣਾ। ਹੁਣ ਬਾਰਾਂ ਵਜੇ ਚੱਲੇ, ਦੋ ਕੁ ਵੇਖੀਆਂ ਆਪਾਂ ਨਾ, ਦੋ ਕੁ ਵੇਖੀਆਂ ਬਸ। ਜਾਂ ਤੇ ਕੰਪਨੀ ਬਾਗ ਚਲੇ ਜਾਣਾ, ਕਿਉਂਕਿ ਕਾਸ਼ ਨੂੰ ਛੁੱਟੀ ਹੋ ਜਾਂਦੀ ਸੀ ਛੇਤੀ। ਆਉਂਦੇ ਆਉਂਦੇ ਸਾਨੂੰ ਓਨਾ ਹੀ ਟਾਈਮ ਹੋ ਜਾਂਦਾ ਸੀ। ਇਸ ਕਰਕੇ ਆਪਾਂ ਕਦੀ ਕਿਤੇ ਬਹਿ ਜਾਂਦੇ, ਕਦੀ ਕਿਤੇ ਬਹਿ ਜਾਂਦੇ ਸੀਗੇ। ਤੇ
ਇੱਧਰ ਕਰਿਓ ਰੇ, ਇੱਧਰ ਕਰਿਓ।
ਹੁਣ ਮੰਮੀ ਦੀ ਗੱਲ ਸੁਣ ਲਓ, ਉਹ ਕੀ ਕਹਿੰਦੇ ਆ।
ਬੜੀ ਸਫ ਹਾਂਜੀ, ਬੜੀ ਸਫਾਈ ਦੇ ਨਾਲ ਇਹਨਾਂ ਨੇ ਪੇਸ਼ ਕੀਤਾ ਹੈ।
ਕੀ ਪੇਸ਼ ਕੀਤਾ?
ਪੇਸ਼ ਇਹ ਕੀਤਾ ਹੈ ਕਿ ਆਪਾਂ ਸਿਰਫ ਦੋ ਵੀਡੀਓ ਵੇਖੀਆਂ, ਹੈਨਾ?
ਦੋ ਫਿਲਮਾਂ ਵੇਖੀਆਂ।
ਤੇ ਇਹ ਮੈਂ ਕਿਹਾ ਡੇਢ ਦੋ ਸਾਲ ਆਉਂਦੇ ਰਹੇ ਕਾਸ਼ ਨੂੰ ਛੱਡਣ, ਤੇ ਇਹ ਝੂਠ ਬੋਲਿਆ ਇਹਨਾਂ ਨੇ। ਇਹ ਕੀ ਪਤਾ ਦੋ ਦੀ ਬਜਾਏ ਕਿੰਨੀਆਂ ਵੇਖ ਵੇਖੀਆਂ ਹੋਣਗੀਆਂ। ਦੂਸਰੀ ਗੱਲ,
ਕੋਈ ਵੇਖੀ?
ਅਹ ਤੁਹਾਨੂੰ ਪਤਾ ਥੋੜੇ ਦਿਨ ਪਹਿਲਾਂ ਆਪਾਂ ਡਲਹੌਜੀ ਗਏ ਸੀ, ਹੈਨਾ?
ਨਹੀਂ ਪਤਾ।
ਤੇ ਡਲਹੌਜੀ ਗਏ ਸੀ, ਰਸਤੇ ਦੇ ਵਿੱਚ ਗੱਲਾਂ ਗੱਲਾਂ ਦੇ ਵਿੱਚ ਇਹਨਾਂ ਨੇ ਉਹ ਗੱਲਾਂ ਕੀਤੀਆਂ ਕਿ ਜਿਹੜੀਆਂ ਸਾਨੂੰ ਕਿਸੇ ਨੂੰ ਨਹੀਂ ਸੀ ਪਤਾ, ਨਾ ਕਿਰਨ ਦੇ ਪੇਰੈਂਟਸ ਨੂੰ ਪਤਾ ਸੀ, ਨਾ ਸਾਨੂੰ ਪਤਾ ਸੀ।
ਹਾਂ, ਸਾਰੀ ਦੁਨੀਆ ਨੂੰ ਪਤਾ ਲੱਗ। ਤੁਹਾਨੂੰ ਦੱਸਤੀ ਮੈਂ।
ਇਹਨਾਂ ਨੇ ਇਹ ਦੱਸਿਆ ਹੋਈ, ਤੁਹਾਨੂੰ ਪਤਾ ਹੈ ਰੀਅਲ ਮੈਰਿਜ ਇਹਨਾਂ ਇਹਨਾਂ ਨੇ
ਰੀਅਲ ਮੈਰਿਜ।
ਅਰੇਂਜ ਮੈਰਿਜ ਰੀਅਲ ਰੀਅਲ ਮੈਰਿਜ।
ਅਰੇਂਜ ਮੈਰਿਜ ਹੋਈ ਆ। ਉਹ ਕੋਈ ਨਹੀਂ, ਖਾਂਦੇ ਖਾਂਦੇ ਜ਼ਬਾਨ ਇੱਧਰ ਉੱਧਰ ਹੋ ਜਾਂਦੀ ਆ।
ਉਹਨਾਂ ਨੇ ਕਹਿਣਾ ਨਕਲੀ ਮੈਰਿਜ ਹੁੰਦਾ।
ਹਾਂ ਚੱਲ, ਇਹਨਾਂ ਨੇ ਇਹ ਗੱਲ ਦੱਸੀ ਜਾਂਦਿਆਂ ਜਾਂਦਿਆਂ ਅਹ ਜਾਂਦਿਆਂ ਜਾਂਦਿਆਂ ਇਹਨਾਂ ਦੇ ਮੂੰਹੋਂ ਕਈ ਸੱਚੀਆਂ ਗੱਲਾਂ ਨਿਕਲ ਗਈਆਂ।
ਇਹਨਾਂ ਕੰਟਰੈਕਟ ਤੇ ਹੋਈ ਹੈ।
ਕਹਿਣ ਕਿਰਨ ਨੇ ਪਤਾ ਕੀ ਕਿਹਾ ਕਿ ਮੇਰੇ ਕਾਲਜ ਦੇ ਬਾਹਰ ਇਹ ਆ ਜਾਂਦੇ ਹੁੰਦੇ ਸੀ ਮੈਨੂੰ ਲੈ ਕੇ, ਫਿਰ ਆਪਾਂ ਘੁੰਮਣ ਫਿਰਨ ਨਿਕਲ ਜਾਣਾ ਤੇ ਪੂਰੇ ਸ਼ਾਮੀ ਪੰਜ ਵਜੇ ਸਾਨੂੰ ਘਰ ਛੱਡ ਦੇਣੇ।
ਨਹੀਂ ਤੇ ਛੁੱਟੀ ਹੋ ਜਾਂਦੀ ਸੀ ਨਾ ਕਾਲਜ ਚੋਂ।
ਮਤਲਬ ਵੀ- ਪਰ ਕਾਲਜ ਤੋਂ ਤਾਂ ਬਾਹਰ ਰਹੇ ਨਾ ਤੁਸੀਂ ਦੋਵੇਂ ਜਾਣੇ।
ਹੂੰ।
ਇੱਕ ਅੱਧੀ ਵਾਰੀ ਇਸ ਤਰ੍ਹਾਂ ਹੋਇਆ ਵਾ, ਸਿਰਫ ਇੱਕ ਅੱਧੀ ਵਾਰੀ। ਉਹ ਇਹਨੇ ਗੱਲ ਜਰਾ ਨਾ ਵਧਾ ਚੜਾ ਕੇ ਦੱਸ ਦਿੱਤੀ ਆ। ਪਤਾ ਨਹੀਂ ਇਹਨੇ ਫੀਮ ਫੂਮ ਖਾਧੀ ਹੋਣੀ ਕਿਤੇ ਸਰੂਰ ਚ ਹੀ, ਇਹਨੇ ਵਧਾ ਚੜਾ ਕੇ ਗੱਲ ਦੱਸਤੀ ਆ।
ਮੈਂ ਫੀਮ ਕਿੱਥੋਂ ਖਾ ਲੈਣੀ ਆ?
ਹੂੰ ਮੇਰਾ ਸਪੂਨ, ਅੱਛਾ ਮੈਂ ਸੋਚਣ ਡਈ ਕਿ ਸਪੂਨ ਇਹਨਾਂ ਨੇ ਦੂਸਰੇ ਦਿੱਤੇ ਆ, ਕਿੱਧਰ ਚਲੇ ਗਏ ਆ? ਇਹਨੇ ਮੇਰੇ ਖਾਂਦੇ ਖਾਂਦੇ ਆਪਣਾ ਸਪੂਨ ਉਧਰ ਲੈ ਗਿਆ ਤੇ ਮਿੱਠੇ ਵਾਲਾ ਸਪੂਨ ਮੈਨੂੰ ਰੱਖਤਾ। ਚਲੋ ਜੀ ਕੋਈ ਗੱਲ ਨਹੀਂ।
ਇੱਕ ਮਿੰਟ, ਆ ਦੋ ਧੁੱਪ ਰਹੇ ਆ, ਦਵਾਂ।
ਨਹੀਂ ਨਹੀਂ ਕੋਈ ਗੱਲ ਨਹੀਂ। ਨਹੀਂ ਜੀ ਸਹੀ ਗੱਲ ਹੈ, ਅਰੇਂਜ ਮੈਰਿਜ ਹੀ ਹੋਈ ਇਹਨਾਂ ਦੀ, ਰੀਅਲ ਨਹੀਂ ਮੈਂ ਕਹਿਣ ਡਈ, ਅਰੇਂਜ
ਮੈਂ ਕਹਿਣਾ ਰੀਅਲ ਸਹੀ ਗੱਲ ਹੈ, ਕੰਟਰੈਕਟ ਤੇ ਹੋਈ ਹੈ।
ਅਰੇਂਜ ਮੈਰਿਜ ਹੀ ਹੋਈ ਆ। ਚਲੋ ਬੱਚੇ ਆ, ਜਦੋਂ ਕੁੜੀ ਸਾਡੀ ਹੋ ਗਈ ਆ ਤੇ ਫਿਰ ਮੁੰਡਾ ਜਿੱਥੇ ਮਰਜ਼ੀ ਘੁਮਾਉਣ ਲੈ ਕੇ ਜਾਵੇ, ਪਰ ਅਸਲ ਵਿੱਚ ਚਾਹੀਦਾ ਸੀ ਵਿਆਹ ਤੋਂ ਬਾਅਦ ਘੁਮਾਉਣ ਖਾਣ।
ਹੂੰ ਹੂੰ
ਪੀਜ਼ੇ ਪੂਜ਼ੇ ਖਾਂਦੇ ਰਹੇ ਤੁਸੀਂ ਹਨਾ?
ਵਿਆਹ ਤੋਂ ਬਾਅਦ ਤੇ ਇਹਨੂੰ ਇਹ ਘੁੰਮੀ ਨਹੀਂ ਆ।
ਨਾ ਕਿੱਥੇ ਮੇਰੀ ਧੀ ਘੁੰਮਦੀ ਆ।
ਇਹ ਦੋ ਦੋ ਕਿਲੋਮੀਟਰ ਦੇ ਰੇਡੀਅਸ 'ਚ ਰਹਿੰਦੀ ਰਹੀ ਆ।
ਹੂੰ
ਹੂੰ।
ਇਹ ਦੋ ਕਿਲੋਮੀਟਰ ਦੇ ਰੇਡੀਅਸ ਤੋਂ ਬਾਹਰ ਨਹੀਂ ਨਿਕਲੀ, ਠੀਕ ਆ? ਤੇ ਹੁਣ ਇਹਨੂੰ ਇਹ ਪਤਾ ਵਾ,
ਨਹੀਂ ਤੇ ਤੈਨੂੰ ਤੈਨੂੰ ਲੱਭੀ ਤੇ ਨਹੀਂ ਨਾ ਇਹ ਫਿਰ,
ਆਹੋ।
ਹੁਣ ਇਹਨੂੰ
ਕਿਉਂ ਕਿਰਨ?
ਲੱਭੀ ਨਹੀਂ, ਗੱਲ ਵੱਖਰੀ ਆ। ਦੋ ਨਾ, ਮੈਂ ਤੇ ਬਹੁਤ ਫਿਰਿਆ ਵਾਂ।
ਤੂੰ ਵੀ ਤੂੰ ਵੀ ਤਾਂ ਦੋ ਚ ਰਿਹਾ, ਫਿਰ ਤੈਨੂੰ ਲੱਭੀ ਕਿਉਂ ਨਹੀਂ?
ਨਹੀਂ ਨਹੀਂ, ਹੁਣ ਜਿਵੇਂ ਅੱਜ ਆਪਾਂ ਸ਼ੂਟ ਕਰ ਗਏ, ਕਿਵੇਂ ਇਹਨਾਂ ਨੇ ਮੈਨੂੰ ਵੇਖ ਲਿਆ, ਪਹਿਲਾਂ ਕਿਉਂ ਨਹੀਂ ਵੇਖਿਆ?
ਫਿਰਿਆ ਨਹੀਂ, ਪਰ ਏਰੀਆ ਤੇ ਉਹੀ ਸੀ ਨਾ, ਤੈਨੂੰ ਉਦੋਂ ਕਿਉਂ ਨਹੀਂ ਲੱਭੀ ਫਿਰ? ਹਾਂ, ਸੀਨ ਤੇ ਅੱਜ ਦੇ ਸੀਨ ਵਿੱਚ ਤੂੰ ਇਸ ਤਰ੍ਹਾਂ ਹੀ ਕੀਤਾ।
ਇਹਨੇ ਉਹ ਫੀਲਿੰਗ ਚੱਕ ਲਈ ਆ ਨਾ ਅੱਜ,
ਹੂੰ
ਮੈਂ ਕਿਹਾ ਚੱਲ ਮੈਂ ਸੇਮ ਉਤਰਾ ਦਾ ਹੀ ਸੀਨ ਬਣਾਵਾਂ ਜਿਸ ਤਰ੍ਹਾਂ ਦਾ ਮੈਂ ਸੋਚਿਆ ਸੀਗਾ।
ਇਹਨੇ ਫੀਲਿੰਗ ਚੱਕ ਲਈ ਆ ਨਾ।
ਹੂੰ
ਸਹੀ ਗੱਲ ਆ।
ਆ ਆਪਣਾ ਨਹੀਂ ਦੱਸਦੀ ਕਿ ਉੱਥੇ ਆ ਖਰਾਬ ਹੋ ਗਿਆ, ਕਿ ਵੈਨ ਛੁੱਟ ਗਈ ਤੇ ਉਧਰੋਂ ਜੇਬ 'ਚ ਪੈਸੇ ਨਹੀਂ।
ਉਦੋਂ ਮੇਰਾ ਪੇਪਰ, ਮੈਨੂੰ ਲੈ ਮੈਨੂੰ
ਉਧਰੋਂ ਮੈਨੂੰ ਫੋਨ ਕੀਤਾ ਇਹਨੇ
ਹੂੰ
ਸਕੂਲ, ਮੈਨੂੰ ਕਾਲਜ ਛੱਡ ਗਿਆ।
ਕਿ ਮੇਰਾ ਨਾ ਇਹ ਮੇਰੇ ਕੋਲ ਪੈਸੇ ਵੀ ਨਹੀਂ ਹੈਗੇ
ਪੇਪਰ ਸੀ ਉਸ ਦਿਨ।
ਹੂੰ
ਤੇ ਵੈਨ ਵੀ ਨਿਕਲ ਗਈ ਆ।
ਤੇ ਮੇਰਾ ਪੇਪਰ ਸੀ, ਇਹ ਵੀ ਦੱਸੋ ਨਾ।
ਤੇ ਐਗਜ਼ਾਮ ਐਗਜ਼ਾਮ ਸੀਗਾ।
ਹਾਂ, ਉਹ ਗੱਲ ਵੇਖ, ਉਹ ਹਾਈਲਾਈਟ ਗੱਲ ਕਰਨਾ, ਪੇਪਰ ਸੀ ਉਹ, ਨਾਲੇ ਦੀ ਗੱਲ ਕਰੀ ਪੇਪਰ।
ਸੁਣੋ ਤੇ ਸੀ ਕੀ ਹੋਇਆ। ਮੈਂ ਆਪਣੇ ਉੱਥੇ ਆਫਿਸ ਸ਼ੋਰੂਮ ਬੈਠਾ, ਆਪਣੇ ਆਫਿਸ ਬੈਠਾ, ਠੀਕ ਹੈ, ਬਟਾਲਾ ਰੋਡ ਤੇ।
ਹਾਂ
ਤੇ ਇਹ ਬਾਅਦ ਵਿੱਚ ਉੱਥੋਂ ਇਹਨੇ ਸ਼ਹੀਦਾਂ ਸਾਹਿਬ ਤੋਂ ਆਟੋ ਲਿਆ।
ਹਾਂ।
ਆਟੋ ਲੈ ਕੇ
ਲਓ ਜੀ, ਆਪਣੀ ਦੱਸਣ ਲੱਗੇ ਜਰਨੀ ਲੱਗੇ ਦੱਸਣ, ਲਵ ਸਟੋਰੀ ਦੱਸਣ ਲੱਗੇ।
ਲਵ ਸਟੋਰੀ।
ਇਹਨੇ ਉੱਥੋਂ ਆਟੋ ਲਿਆ।
ਹਾਂ।
ਆਟੋ ਲੈ ਕੇ ਤੇ ਮੈਂ ਇਹਨੂੰ ਕਿਹਾ ਕਿ ਤੂੰ ਨਾ ਇਹ ਉਹਨੂੰ ਕਿਹਾ ਵੇਰਕਾ ਚੌਂਕ ਜਾਣਾ।
ਹੂੰ
ਵੇਰਕਾ ਚੌਂਕ ਆ ਗਈ, ਨਾ ਜੇਬ 'ਚ ਰੁਪਈਏ। ਫੇਰ ਉਹਨੂੰ ਪੈਸੇ ਵੀ ਮੈਂ ਦਿੱਤੇ ਜਿਹੜੇ ਅਜੇ ਤੱਕ ਇਹਨੇ ਵਾਪਸ ਨਹੀਂ ਕੀਤੇ।
ਮੈਂ ਆ ਗਈ ਆ ਨਾ, ਇਹ ਗੱਲ ਬੜੀ ਆ। ਨਹੀਂ, ਉਹਦਾ you know ਨਹੀਂ ਨਾ ਚੱਲਦਾ ਹੈਗਾ।
ਉਹਨੂੰ ਉਹਨੂੰ ਪੈਸੇ ਵੀ ਮੈਂ ਦਿੱਤੇ।
ਹਾਂ।
ਮੈਂ ਦੇ ਕੇ ਬਾਅਦ ਵਿੱਚ ਵੇਰਕਾ ਚੌਂਕ ਤੋਂ ਇਹਨੂੰ ਲੈ ਕੇ ਤੇ ਅੱਗੇ ਦੇ ਗਲੋਬਲ ਇੰਸਟੀਚਿਊਟ ਦੇ ਕਾਲਜ ਛੱਡਿਆ ਇਹਨੂੰ।
ਇੱਕ ਵਾਰੀ ਤੇ ਇੱਕ ਵਾਰੀ ਤੇ ਇੱਕ ਵਾਰੀ ਮੇਰੀ ਮਿਸ ਹੋ ਗਈ, ਅਗਲੇ ਦਿਨ ਫੇਰ ਹੋ ਗਈ ਮਿਸ। ਇੱਕ ਵਾਰੀ ਤੇ ਤੁਸੀਂ ਮੈਨੂੰ ਸ਼ਹੀਦਾਂ ਤੋਂ ਹੀ ਚੱਕ ਲਿਆ ਕਿਉਂਕਿ ਉਦੋਂ ਤੁਸੀਂ ਘਰੇ ਸੀਗੇ।
ਕਿਰਨ ਕਿਰਨ ਮੈਨੂੰ ਕਿਰਨ ਮੈਨੂੰ ਤਾਂ ਲੱਗਣ ਡਿਆ ਸਭ ਕੁਝ ਤੁਸੀਂ ਜਾਣ ਕੇ ਮਿਸ ਕਰਦੇ ਰਹੇ ਜੀ ਆਪਣੀ ਵੈਨ ਨੂੰ।
ਮੈਂ ਮੈਨੂੰ ਵੀ ਐਂ ਹੀ ਲੱਗਦਾ ਵਾ,
ਹਾਂ।
ਲੱਗਦਾ ਨਾ, ਮੈਨੂੰ ਵੀ ਇੰਜ ਲੱਗਣ ਡਿਆ ਸੀ।
ਮੈਨੂੰ ਵੀ ਐਂ ਹੀ ਲੱਗਦਾ ਵਾ ਕਿ ਇਹ ਜਾਣ ਕੇ ਵੈਨ ਮਿਸ ਕਰਦੀ ਰਹੀ।
ਹਾਂ।
ਨਾ।
ਇਹਨੂੰ ਪਤਾ ਸੀਗਾ ਕਿ ਇਹਦੀ ਵੈਨ ਦਾ ਟਾਈਮ ਤੇ ਮੇਰੇ ਘਰੋਂ ਨਿਕਲਣ ਦਾ ਟਾਈਮ ਸੇਮ ਸੀਗਾ। ਅਗਲੇ ਦਿਨ ਇਹਨੇ ਫੇਰ ਮਿਸ ਕੀਤੀ ਤੇ ਮੈਂ ਘਰੋਂ ਲੈ ਨਿਕਲਣਾ ਸੀ, ਮੈਨੂੰ ਆਂਦੀ ਮੇਰੀ ਨਾ ਵੈਨ ਛੁੱਟ ਗਈ ਆ।
ਹਾਂ।
ਹਾਂ, ਉਹ ਤੇ ਸੀਰੀਅਸ ਸੀਗੀ, ਸੱਚੀ ਛੁੱਟ ਗਈ ਸੀ।
ਆ ਕਿਰਨ, ਗਾਣਾ ਵੀ ਹੈਗਾ ਨਾ।
ਉਹ ਤੇ ਫਿਰ ਇਸ ਤਰ੍ਹਾਂ ਹੀ ਕਹਿਣਾ ਹੁੰਦਾ, ਸੱਚੀ ਛੁੱਟ ਗਈ।
ਇਹ ਵੀ ਦੱਸੇ ਨਾ, ਮੇਰੀ ਫਰੈਂਡ ਵੀ ਸੀ ਨਾਲ।
ਇੰਨਾ ਨਹੀਂ ਮੈਨੂੰ ਧਿਆਨ ਹੈਗਾ।
ਇਹ ਵੀ ਤੇ ਸੱਚੀ ਛੁੱਟੀ ਸੀ।
ਆਹੋ ਹੈਗੀ ਸੀ ਉਹ ਇੱਕ ਗਿੱਠੀ ਜੀ ਹੈਗੀ ਸੀਗੀ, ਭਾਵੇਂ ਵੇਂਦੀ
ਮੇਰੀ ਫਰੈਂਡ ਵੀ ਸੀਗੀ।
ਤੁਹਾਡੀਆਂ ਸਾਰੀਆਂ ਵੀਡੀਓਜ਼, ਤੁਹਾਡੇ ਸਾਰੇ ਵਲੌਗਸ ਉਹ ਵੇਂਦੀ ਹੋਗੀ ਤੇ ਕੀ ਕਹੇਗੀ ਕਿ ਜੀਜੂ ਨੂੰ ਇਸ ਤਰ੍ਹਾਂ ਕਹਿੰਦੇ ਆ।
ਹਾਂ, ਉਹਨੂੰ ਪਤਾ ਆ।
ਤੇ ਹੁਣ ਜਲਦੀ ਮਿਹਰਬਾਨੀ ਕਰੋ, ਕਾਸ਼ਵੀ ਘਰ ਆ ਗਈ ਨਾ ਤੇ ਉਹਨੇ ਕਹਿਣਾ ਪਾਪਾ ਮੰਮਾ।
ਆ ਪਾਪਾ ਦਾ ਵੀ ਪੈਕ ਕਰਾ ਲਈਏ ਇੱਕ, ਹਨਾ, ਤੇ ਪੈਕ ਕਰਾ ਲਈਏ ਤੇ ਉਹਨਾਂ ਨੂੰ ਦੋ, ਤੇ ਬਾਅਦ ਚੋਂ ਤੁਸੀਂ ਫੇਰ ਫ੍ਰੀ ਜੇ ਤੇ ਫਿਰ ਅੱਗੇ ਸੈਕਿੰਡ ਸਟੈਪ ਜਿਹੜਾ ਵਾ ਉਹ ਸ਼ੁਰੂ ਕਰੋ।
ਇੱਕ ਇੱਕ ਪਲੇਟ ਪਾਪਾ ਦੀ ਪੈਕ ਕਰਾ ਲਓ ਤੇ ਚੱਲੀਏ। ਯੇ ਸੈਕਿੰਡ ਇਹ ਹੈ ਕਿ ਤੁਸੀਂ ਹੁਣ ਜਾ ਕੇ ਕਹਿਣਾ ਮੈਂ ਇਸੇ ਕੁੜੀ ਨਾਲ ਵਿਆਹ ਕਰਨਾ, ਨਹੀਂ ਮੈਂ ਕਿਸੇ ਨਾਲ ਨਹੀਂ ਵਿਆਹ ਕਰਨਾ, ਮੈਂ ਕੁਵਾਰਾ
ਅੱਛਾ ਕਿਰਨ ਸਨ ਕਿਰਨ
ਉਹ ਅੱਗੇ ਮੇਰੇ ਕੋਲ ਗਲਤੀ ਹੋਈ, ਮੈਂ ਦੁਬਾਰਾ ਨਹੀਂ ਕਰਨੀ
ਹੀ ਰਹਿ ਜਾਣਾ।
ਕਿਰਨ ਇੱਕ ਗੱਲ ਹੈ, ਲੇਡੀਜ਼ ਨੂੰ ਸਾਰਿਆਂ ਨਾਲੋਂ ਵੱਧ ਖੁਸ਼ੀ ਕਦੋਂ ਮਿਲਦੀ ਆ, ਪਤਾ ਇਸ ਗੱਲ ਦਾ?
ਨਾ।
ਜਦੋਂ ਬਾਹਰ ਕੁਛ ਨਾ ਬਣਾਉਣਾ ਪਵੇ, ਕਿਚਨ ਦੇ ਕੰਮ ਤੋਂ ਫ੍ਰੀ ਹੋਈਏ।
ਜਦੋਂ ਕਿਚਨ ਕਿਚਨ ਤੋਂ ਕੰਮ ਤੋਂ ਫ੍ਰੀ ਉਦੋਂ ਖੁਸ਼ੀ ਮਿਲਦੀ ਆ।
ਜਦੋਂ ਆਟੇ ਤੋਂ ਵੇਲ ਮਿਲ ਜੇ ਨਾ ਕਿ ਆਟੇ ਨੂੰ ਅੱਜ ਹੱਥ ਨਹੀਂ ਲਾਉਣਾ।
ਇਹ ਖੁਸ਼ੀ ਤੁਸੀਂ ਸਾਨੂੰ ਦਿੱਤੀ ਹੈ, ਸ਼ੁਕਰੀਆ ਸ਼ੁਕਰੀਆ ਸ਼ੁਕਰੀਆ।
ਅੱਛਾ, ਇੱਕ ਪਲੇਟ ਪਲੇਟ ਨਾ ਪੈਕ ਕਰ ਦਿਓ ਭਾਜੀ, ਇਹਦੀ ਨਿਊਟਰੀ ਕੁਲਚੇ ਦੀ,
ਚਲੋ,
ਚਲੋ ਜੀ, ਅਹ ਤੁਹਾਨੂੰ ਸਾਡਾ ਵਲੋਗ ਕਿਵੇਂ ਦਾ ਲੱਗਾ ਤੇ ਸਾਡੀ ਜਿਹੜੀ ਲਵ ਸਟੋਰੀ ਹੈ, ਜੇ ਤੁਸੀਂ ਹੋਰ ਵੀ ਜਾਣਨਾ ਚਾਹੋਗੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਸਾਨੂੰ ਕਮੈਂਟ
ਠੀਕ ਹੈ, ਪੈਕ ਕਰ
ਕਿਰਨ ਮਾਨ ਚੈਨਲ ਤੇ ਜਾ ਕੇ ਨਵੀਂ ਸੀਰੀਜ਼ ਸਾਡੀ ਸਟਾਰਟ ਹੋਈ ਆ, ਨੂੰਹ ਦੇ ਬਦਲਦੇ ਰੂਪ।
'ਚ ਦੱਸਿਓ। ਸਟਾਰਟ ਹੋ ਗਈ ਆ ਨੂੰਹ ਦੇ ਬਦਲਦੇ ਰੂਪ, ਉਹ ਜ਼ਰੂਰ ਦੇਖਿਓ ਤੇ ਦੱਸਿਓ, ਕਿਉਂਕਿ ਉਹਦੇ ਵਿੱਚ ਲਵ ਸਟੋਰੀ ਵੀ ਆ, ਬਾਅਦ ਚ ਲੜਾਈ ਵੀ ਆ। ਇੱਕ ਮਤਲਬ ਕਿ ਜਿਵੇਂ ਸਾਰਾ ਕੁਝ ਮਿਕਸ ਹੁੰਦਾ ਨਾ, ਜਿਵੇਂ ਮਿਕਸ ਭੁਜੀਆ ਹੁੰਦਾ, ਖੱਟਾ ਮਿੱਠਾ ਸਾਰਾ ਕੁਝ ਆਪਾਂ ਉਹ 'ਚ ਐਡ ਕੀਤਾ।
ਯਾਰ ਇੱਕ ਗੱਲ ਨਾ ਮੈਂ ਚਲੋ ਕਹਿਣੀ ਚਾਹੁੰਦਾ ਵਾਂ, ਪਤਾ ਨਹੀਂ YouTube ਵੱਲੋਂ ਉਹ ਚੀਜ਼ ਕਹਿਣੀ ਜਾਇਜ਼ ਆ ਕਿ ਨਹੀਂ ਜਾਇਜ਼, ਮੈਨੂੰ ਨਹੀਂ ਇਸ ਗੱਲ ਦਾ ਪਤਾ, ਪਰ ਜਿੰਨੇ ਜਾਣੇ ਵੀਡੀਓ ਦੇਖਦੇ ਆ ਨਾ ਉਸ ਸੌਰੀ ਜਿੰਨੇ ਜਾਣਿਆਂ ਨੇ ਚੈਨਲ ਸਬਸਕ੍ਰਾਈਬ ਕੀਤਾ ਵਾ ਤੇ ਉਹ ਵੀਡੀਓ ਦੇਖਦੇ ਆ, ਉਸ ਤੋਂ ਕਿਤੇ ਵੱਧ, ਮੈਂ ਐਗਜ਼ੈਕਟ ਨੰਬਰ ਨਹੀਂ ਬੋਲ ਸਕਦਾ ਕਿਉਂਕਿ YouTube ਦੇ ਆਪਣੇ ਰੂਲਸ ਆ ਕੋਈ, ਉਸ ਤੋਂ ਕਿਤੇ ਵੱਧ ਲੋਕ ਉਹ ਦੇਖਦੇ ਆ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ।
ਰਾਈਟ ਰਾਈਟ ਇਹ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਬਸ ਵੀਡੀਓ ਵੇਖ ਕੇ
ਇਸ ਕਰਕੇ ਸਾਡੀ ਰਿਕੁਐਸਟ ਆ ਕਿ ਸਰ ਮੈਮ, ਅਗਰ ਤੁਸੀਂ ਜੇ ਮੇਰੇ ਤੋਂ ਕੋਈ ਛੋਟਾ ਵੀਰ ਆ ਜਾਂ ਮੇਰੀ ਕੋਈ ਛੋਟੀ ਭੈਣ ਆ, ਜੋ ਵੀ ਦੇਖਦੇ ਆ, ਮੇਰੀ ਰਿਕੁਐਸਟ ਹੈ ਕਿ ਅਗਰ ਤੁਹਾਨੂੰ ਪਸੰਦ ਆਉਂਦੀਆਂ ਵਾ ਨਾ, ਤੇ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਪਲੱਸ ਸਬਸਕ੍ਰਾਈਬ ਜ਼ਰੂਰ ਕਰੋ, ਫੇਰ ਹੀ ਸਾਨੂੰ ਪਤਾ ਲੱਗੇ।
ਚੈਨਲ ਨੂੰ ਸਬਸਕ੍ਰਾਈਬ।
ਤੁਹਾਨੂੰ ਵੀ ਪਤਾ ਵਾ, Kiran Maan channel, Mister Missus Maan channel, more over ਸਾਡੀ ਪਿਆਰੀ ਜੀ ਇਕਲੌਤੀ ਮਾਂ ਦਾ ਚੈਨਲ ਜਸਬੀਰ ਕੌਰ
ਸਾਰਿਆਂ ਦੀ ਇਕਲੌਤੀ ਹੁੰਦੀ ਆ।
ਸਾਰਿਆਂ ਦੀ ਮੰਮੀ ਇਕਲੌਤੀ ਹੁੰਦੀ ਹੈ ਤੁਹਾਡੀ ਸਪੈਸ਼ਲ।
ਇਕਲੌਤੀ। ਚਲੋ ਮੈਂ ਪੇਮੈਂਟ ਕਰਾਂ
ਤੇ ਜਰੂਰ ਜੀ
ਚਲੋ ਜੀ,
ਆ, ਕਾਰਡ ਦੇ ਦਿਓ।
ਜਰੂਰ ਵੇਖਿਓ, ਜਰੂਰ ਵੇਖਿਓ। Thank you so much. ਹੁਣ ਆਪਾਂ ਚੱਲੀਏ।
Kiran Maan, ਦੁਬਾਰਾ ਬੋਲ ਦਿਓ।
ਕਿਰਨ ਮਾਨ ਜਿਸ ਚੈਨਲ ਨੇਮ ਕਿਰਨ ਮਾਨ, ਜਸਬੀਰ ਕੌਰ, ਮਿਸਟਰ ਮਿਸਿਸ ਮਾਨ।
ਚੈਨਲ ਤੇ ਜਿਸ ਆਈ, ਚਲੋ ਦੁਬਾਰਾ ਬੋਲੋ।
ਸਾਡੇ ਤਿੰਨ ਚੈਨਲਾਂ, ਤਿੰਨਾਂ ਚੈਨਲਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। Love you all, bye bye.
Kiran Kiran Maan channel ਤੇ ਸਟੋਰੀ ਪੰਦੀ ਰੋਜ਼ ਸਾਢੇ ਬਾਰਾਂ ਵਜੇ, ਉਹਦੇ ਤੇ ਸਟੋਰੀ ਚੱਲ ਰਹੀ ਆ ਨੂੰਹ ਨੇ ਨੂੰਹ ਨੇ ਨੂੰਹ ਦੇ ਬਦਲਦੇ ਰੂਪ।
Jasbir Kaur ਦੇ ਨੂੰਹ ਦੇ ਬਦਲਦੇ, ਜਸਵੀਰ ਕੌਰ ਤੇ ਪੈਂਦੀ ਆ ਦੋ ਵਜੇ, ਤੇ ਜਿਹੜਾ ਮੇਰਾ ਥਰਡ ਚੈਨਲ ਆ ਮਿਸਟਰ ਮਿਸਿਸ ਮਾਨ, ਉਹਦੇ ਉੱਤੇ ਆ ਮੈਂ ਟਾਈਮਿੰਗ ਚੇਂਜ ਕੀਤੀ ਆ, ਮੈਂ ਦਸ ਵਜੇ ਤੋਂ ਸਟਾਰਟ ਕਰਾਂਗੀ, ਦਸ ਵਜੇ ਪਾਇਆ ਕਰਾਂਗੀ ਹੁਣ, ਤੇ ਤੁਸੀਂ ਜਾ ਕੇ ਦੇਖ ਲਿਓ। Bye bye, love you all.